ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਰੱਖਣਾ ਸਾਂਢ ਉਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਸ਼ਬਦ ਦੇ ਉੱਤੇ ਲਾਉਣੀ ਪੈਣੀ ਕਸਵੱਟੀ ਐ, ਨੇਤਰਾਂ ਤੋਂ ਲਾਹੁਣੀ ਪੈਣੀ ਕਾਲ ਵਾਲੀ ਪੱਟੀ ਐ। ਸ਼ਬਦ ਦੇ ਉੱਤੇ ਲਾਉਣੀ ਪੈਣੀ ਕਸਵੱਟੀ ਐ, ਨੇਤਰਾਂ ਤੋਂ ਲਾਹੁਣੀ ਪੈਣੀ ਕਾਲ ਵਾਲੀ ਪੱਟੀ ਐ। ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਸਹਿਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਸ਼ਬਦ ਦੀ ਕਮਾਈ ਇਸ ਮਨ ਨੂੰ ਸੁਣਾ ਕੇ, ਆਕੀ ਹੋਏ ਮਨ ਨੂੰ ਘਰ 'ਚ ਬਿਠਾ ਕੇ। ਸ਼ਬਦ ਦੀ ਕਮਾਈ ਇਸ ਮਨ ਨੂੰ ਸੁਣਾ ਕੇ, ਆਕੀ ਹੋਏ ਮਨ ਨੂੰ ਘਰ 'ਚ ਬਿਠਾ ਕੇ। ਬਸ ਵਾਹਿਗੁਰੂ ਵਾਹਿਗੁਰੂ ਕਹਿਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉੱਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਅਣਹਦ ਬਾਣੀ ਜਦੋਂ ਅੰਦਰੋਂ ਸੁਣੇਗਾ ਮਨ, ਖੇੜਾ ਜਿਹਾ ਖਿੜ ਜਾਊ ਅਰੋਗਤਾ ਏ ਹੋ ਜੂ ਤਨ। ਅਨਹਦ ਬਾਣੀ ਜਦੋਂ ਅੰਦਰੋਂ ਸੁਣੇਗਾ ਮਨ, ਖੇੜਾ ਜਿਹਾ ਖਿੜ ਜਾਊ ਅਰੋਗਤਾ ਏ ਹੋ ਜੂ ਤਨ। ਫੇਰ ਹੋਰ ਗੁਰੂ ਤੋਂ ਕੀ ਲੈਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉੱਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਇਸ ਰਸਤੇ ਦੇ ਵਿੱਚ ਰੋੜੇ ਕਈ ਅੜਨੇ, ਕਲਯੁਗੀ ਤਾਨੇ ਮਿਹਣੇ ਮਨ ਉੱਤੇ ਜਰਨੇ। ਇਸ ਰਸਤੇ ਦੇ ਵਿੱਚ ਰੋੜੇ ਕਈ ਅੜਨੇ, ਕਲਯੁਗੀ ਤਾਨੇ ਮਿਹਣੇ ਮਨ ਉੱਤੇ ਜਰਨੇ। ਪਰ ਤੂੰ ਨਾ ਕਿਸੇ ਨੂੰ ਦੇਵੀਂ ਮਿਹਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉੱਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਸੱਚ ਦੇ ਰਸਤੇ 'ਚ ਬਹੁਤ ਵੱਡੇ ਦੁੱਖ ਨੇ, ਦੁਨੀਆਂ ਦੇ ਲੋਕਾਂ ਤੇਥੋਂ ਮੋੜ ਲੈਣੇ ਮੁੱਖ ਨੇ। ਸੱਚ ਵਾਲੇ ਰਸਤੇ 'ਚ ਬਹੁਤ ਵੱਡੇ ਦੁੱਖ ਨੇ, ਦੁਨੀਆਂ ਦੇ ਲੋਕਾਂ ਤੇਥੋਂ ਮੋੜ ਲੈਣੇ ਮੁੱਖ ਨੇ। ਦੱਸ ਤੂੰ ਦੁਨੀਆਂ ਤੋਂ ਕੀ ਲੈਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉੱਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ।
ਲਾ ਲਾ ਸਾਂਢ ਉੱਤੇ ਗੁਰੂ ਪੂਰਾ ਪਰਖੇ, ਸਿਮਰਤ ਬੰਦਿਆ ਵਾਂਗ ਚੱਲੇ ਚਰਖੇ। ਲਾ ਲਾ ਸਾਂਢ ਉੱਤੇ ਗੁਰੂ ਪੂਰਾ ਪਰਖੇ, ਸਿਮਰਨ ਬੰਦਿਆ ਵਾਂਗ ਚੱਲੇ ਚਰਖੇ। ਬਸ ਚਰਨਾਂ 'ਚ ਸਿੱਖ ਲਈ ਰਹਿਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉੱਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਮਨ ਰੱਖਣਾ ਸਾਂਢ ਉੱਤੇ ਪੈਣਾ, ਜੇ ਦਸਵਾਂ ਦਵਾਰ ਵੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।